ਬਾਜਵਾ ਸਾਹਿਬ, ਜਿਹੜੀ ਕੱਲ੍ਹ ਤੁਹਾਡੀ ਵੀਡੀਓਜ਼ ਤੁਸੀਂ ਜਿਹਦੇ ਚ ਬੋਲੇ ਸੀ ਕਿ ਪੰਜਾਹ ਗ੍ਰਨੇਡ ਆ ਗਏ ਆ, ਅਠਾਰਾਂ ਚੱਲ ਗਏ ਆ, ਬੱਤੀ ਰਹਿ ਗਏ ਆ, ਅੱਜ ਜਦੋਂ ਤੁਹਾਡੇ ਕੋਲ ਮੌਕਾ ਆਇਆ ਕਿ ਤੁਸੀਂ ਪੰਜਾਬ ਨੂੰ ਬਚਾ ਸਕੋ, ਪੰਜਾਬ ਦੇ ਲੋਕਾਂ ਦੀ ਚਿੰਤਾ ਵਿਅਕਤ ਕਰ ਸਕੋ, ਉਹਨੂੰ ਅਮਲੀ ਰੂਪ 'ਚ ਤੁਸੀਂ ਡਿਸਮੈਂਟਲ ਕਰਵਾ ਸਕੋ, ਡਿਟੈਕਟ ਕਰਵਾ ਸਕੋ, ਅੱਜ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਮੀਡੀਆ ਜਾਣ ਲਈ ਤੁਹਾਡੇ ਕੋਲ ਟਾਈਮ ਆ, ਪਰ ਜਦੋਂ ਜਿੱਥੋਂ ਇਹ ਇਨਫੋਰਮੇਸ਼ਨ ਜਿੱਥੇ ਜਾ ਕੇ ਇਸ ਚੀਜ਼ਾਂ ਤੋਂ ਪੰਜਾਬੀਆਂ ਨੇ ਭੈ ਮੁਕਤ ਹੋਣਾ ਜਾਂ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੋਣੀ ਆ, ਉਧਰ ਜਾਣ ਵੱਲ ਤੁਹਾਡਾ ਧਿਆਨ ਨਹੀਂ ਹੈ। ਤੁਸੀਂ, ਮੈਂ ਕੱਲ੍ਹ ਵੀ ਇਹੀ ਗੱਲ ਕਹੀ ਸੀ ਕਿ ਤੁਹਾਡੀ ਤੁਹਾਡਾ ਪਰਪਸ ਜਿਹੜਾ ਆ, ਉਹ ਸਿਰਫ ਮੀਡੀਆ ਅਟੈਂਸ਼ਨ ਲੈਣਾ ਹੈ। ਜੇ ਤੁਹਾਨੂੰ ਪੰਜਾਬ ਦੀ ਚਿੰਤਾ ਹੈ ਤੇ ਜਾਓ ਨਾ, ਜਾ ਕੇ ਦੱਸੋ, ਫਿਰ ਕਰਾਓ ਡਿਟੈਕਟ। ਜੋ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਆ, ਤੁਹਾਨੂੰ ਉਹ ਪੁਲਿਸ ਨੂੰ ਦੇਣ ਵਿੱਚ ਦਿੱਕਤ ਕਿਆ ਆ? ਜੇ ਅਲਟੀਮੇਟਲੀ ਵੀ ਅਲਟੀਮੇਟਲੀ ਜੋ ਕੁਝ ਵੀ ਇਸ ਤਰ੍ਹਾਂ ਦਾ ਜਿਹੜੀਆਂ ਖਦਸ਼ੇ ਹੁੰਦੇ ਆ, ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਆ, ਉਹਦਾ ਹੱਲ ਜਾਂ ਉਹਦੀ ਜਿਹੜੀ ਡਿਟੈਕਸ਼ਨ ਆ, ਉਹਦੇ ਸੰਬੰਧ ਸਾਰੀ ਕਾਰਵਾਈ ਆ, ਉਹ ਪੁਲਿਸ ਨੇ, ਪੰਜਾਬ ਪੁਲਿਸ ਨੇ ਕਰਨੀ ਹੁੰਦੀ ਆ। ਔਰ ਜਦੋਂ ਉਹਨਾਂ ਨੇ ਤੁਹਾਨੂੰ ਬੁਲਾਇਆ ਤਾਂ ਉਦੋਂ ਤੁਹਾਨੂੰ ਵਕੀਲ ਚੇਤੇ ਆ ਗਏ, ਤੁਹਾਨੂੰ ਯਾਦ ਹੀ ਨਹੀਂ ਆਇਆ ਕਿ ਹਾਂ, ਮੇਰਾ ਫਰਜ਼ ਬਣਦਾ ਮੈਂ ਆਪਣੇ ਪੰਜਾਬੀਆਂ ਦੀ ਚਿੰਤਾ ਕਰਾਂ, ਤੁਰੰਤ ਦੱਸ ਕੇ ਮੈਂ ਇਸ ਮਸਲੇ ਤੋਂ ਪੰਜਾਬੀਆਂ ਨੂੰ ਇਸ ਜੇ ਡਰ ਤੋਂ, ਇਹੋ ਜਿਹੇ ਖਤਰਨਾਕ ਚੀਜ਼ਾਂ ਤੋਂ ਮੈਂ ਦੂਰ ਕਰਦਾ ਪੰਜਾਬੀਆਂ ਨੂੰ। ਜਦ ਕਿ ਹੁਣ ਇਹ ਸਾਫ਼ ਜ਼ਾਹਰ ਹੋ ਚੁੱਕਿਆ ਕਿ ਤੁਹਾਡਾ ਜਿਹੜਾ ਪਰਪਸ ਆ, ਉਹ ਲੋਕਾਂ ਦੀ ਸੁਰੱਖਿਆ ਨਹੀਂ, ਪੰਜਾਬ ਦੀ ਚਿੰਤਾ ਨਹੀਂ, ਪੰਜਾਬੀਆਂ ਦਾ ਫਿਕਰ ਨਹੀਂ। ਤੁਹਾਡੀ ਜਿਹੜੀ ਚਿੰਤਾ ਫਿਕਰ ਆ ਤੁਹਾਡਾ ਸਿਰਫ ਤੇ ਸਿਰਫ ਇਸ ਗੱਲ ਵੱਲ ਆ ਕਿ ਤੁਹਾਨੂੰ ਮੀਡੀਆ ਦੀ ਅਟੈਂਸ਼ਨ ਕਿਵੇਂ ਮਿਲ ਸਕਦੀ ਆ, ਮੀਡੀਆ 'ਚ ਤੁਹਾਡੀ ਟੀਆਰਪੀ ਕਿਵੇਂ ਵੱਧ ਸਕਦੀ ਆ, ਮੀਡੀਆ ਆਲੇ ਦੁਆਲੇ ਤੁਹਾਡੇ ਕਿਵੇਂ ਇਕੱਠਾ ਹੋ ਸਕਦਾ। ਆਪਣੀ ਸੋਚ ਨੂੰ ਬਦਲੋ। ਜਦੋਂ ਪੰਜਾਬ ਦਾ ਮਸਲਾ ਆਵੇ, ਪੰਜਾਬੀ ਦਾ ਮਸਲਾ ਆਵੇ, ਜਦੋਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਆਵੇ, ਉਸ ਵੇਲੇ ਸਿਆਸਤ ਕਰਨੀ ਛੱਡ ਦਿਓ, ਮੀਡੀਆ ਨੂੰ ਆਪਣੇ ਵੱਲ ਖਿੱਚਣਾ ਛੱਡ ਦਿਓ, ਸੱਚੇ ਪੰਜਾਬੀ ਬਣੋ।